ਐ ਲਓ ਮੰਮੀ ਜੀ ਰੋਟੀ।
ਤੂੰ ਵੀ ਲਿਆ ਰੋਟੀ ਗਰਮ ਗਰਮ, ਮੇਰੇ ਨਾਲ ਹੀ ਖਾ ਲਈ। ਸਾਰਿਆਂ ਨੂੰ ਖਵਾ ਕੇ ਫੇਰ ਖਾਣੀ ਆ ਤੂੰ।
ਮੰਮੀ ਜੀ, ਤੁਸੀਂ ਖਾ ਲਓ ਰੋਟੀ, ਮੈਂ ਨਾ ਰਸੋਈ ਸਾਫ਼ ਕਰ ਰਹੀ ਸੀਗੀ, ਥੋੜੀ ਜਿਹੀ ਰਹਿ ਗਈ, ਮੈਂ ਫੇਰ ਖਾ ਲੈਂਦੀ ਹਾਂ ਰੋਟੀ।
ਤੇਰੇ ਤਾਂ ਜੋਤੀ ਅੱਧੀ ਰਾਤ ਤੱਕ ਨਹੀਂ ਕੰਮ ਖਤਮ ਹੁੰਦੇ। ਸਾਰਿਆਂ ਨੂੰ ਰੋਟੀ ਖਿਲਾਤੀ, ਆ ਜਾ ਹੁਣ ਤੂੰ ਵੀ ਖਾ ਲੈ, ਸਭ ਤੋਂ ਲਾਸਟ 'ਚ ਰੋਟੀ ਖਾਣੀ ਹੈ ਤੂੰ। ਜਾ ਲਿਆ ਰੋਟੀ ਆਪਣੀ। ਕਿੰਨੀ ਚੰਗੀ ਹੈ ਮੇਰੀ ਨੂੰਹ ਰਾਣੀ, ਸਾਰਾ ਕੰਮ ਖਤਮ ਕਰਕੇ ਸਾਰਿਆਂ ਨੂੰ ਰੋਟੀ ਖਿਲਾ ਕੇ ਫੇਰ ਖਾਂਦੀ ਹੈ। ਜਦੋਂ ਦੀ ਆਈ ਹੈ ਨਾ, ਇਹਨੇ ਮੇਰਾ ਪੂਰਾ ਘਰ ਚੰਗੀ ਤਰ੍ਹਾਂ ਸੰਭਾਲਿਆ ਹੋਇਆ ਹੈ। ਹੁਣ ਨਹੀਂ ਮੈਨੂੰ ਕੋਈ ਵੀ ਟੈਨਸ਼ਨ। ਅੰਜਲੀ!
ਮੰਮੀ, ਤੁਸੀਂ ਪਹਿਚਾਨ ਲਿਆ ਮੈਨੂੰ?
ਲੈ, ਕੁੜੀਆਂ ਨੂੰ ਕੌਣ ਨਹੀਂ ਪਛਾਣਦਾ? ਆ ਜਾ। ਹੋਰ ਕਿਵੇਂ ਹੈ, ਠੀਕ ਹੈ?
ਹਾਂ ਹਾਂ।
ਆ ਜਾ, ਦੇਖ ਤੇਰੀ ਫੇਵਰੇਟ ਸਬਜ਼ੀ ਬਣੀ, ਆਲੂ ਮੇਥੀ।
ਓ ਵਾਓ, ਤੁਸੀਂ ਤਾਂ ਰੋਟੀ ਖਾ ਰਹੇ ਹੋ ਬੈਠੇ।
ਆ ਜਾ।